ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਡਾਕਟਰ ਬਲਿੰਦਰ ਸਿੰਘ ਵਾਲੀਆ, ਪੱਟੀ ਸ਼ਹਿਰ ਵਾਲੇ, ਡੇਢ ਸੌ ਸਾਲਾਂ ਤੋਂ ਖਾਨਦਾਨੀ ਆਯੁਰਵੇਦ ਚੱਲ ਰਿਹਾ ਹੈ। ਮੇਰੀਆਂ ਭੈਣਾਂ ਜਾਂ ਔਰਤਾਂ ਵਾਸਤੇ ਮੈਂ ਕੋਈ ਬਿਮਾਰੀਆਂ ਬਾਰੇ ਨੁਸਖਾ ਦੱਸਣਾ ਚਾਹੁੰਦਾ ਤੁਹਾਨੂੰ। ਜਿਹੜੀ ਮੇਰੇ ਭੈਣਾਂ ਨੂੰ ਲਕੋਰੀਆ ਪੈਂਦਾ ਹੈ, ਮਾਹਵਾਰੀ ਸਮੇਂ ਸਿਰ ਨਹੀਂ ਆਉਂਦੀ ਜਾਂ ਘੱਟ ਆਉਂਦੀ ਜਾਂ ਵੱਧ ਆਉਂਦੀ ਹੈ, ਜਾਂ ਨਿੱਕੀਆਂ ਮੋਟੀਆਂ ਅੰਦਰ ਰਸੌਲੀਆਂ ਸ਼ੁਰੂ ਹੋ ਗਈਆਂ ਹਨ, ਉਹਨਾਂ ਵਾਸਤੇ ਦਵਾਈ ਹੈ। ਤੁਸੀਂ ਗਲੋ ਸੌ ਗ੍ਰਾਮ ਲੈਣੀ ਹੈ, ਚਰੈਤਾ ਸੌ ਗ੍ਰਾਮ ਲੈਣਾ ਹੈ ਤੇ ਅਸ਼ੋਕ ਛਾਲ ਜਿਹੜੀ ਉਹ ਸੌ ਗ੍ਰਾਮ ਲੈਣੀ ਹੈ, ਅਰਜਨ ਛਾਲ ਵੀ ਸੌ ਗ੍ਰਾਮ ਲੈਣੀ ਹੈ। ਚਾਰੇ ਚੀਜ਼ਾਂ ਤੁਸੀਂ ਲੈ ਕੇ ਸੌ ਸੌ ਗ੍ਰਾਮ ਤੇ ਇਹਨੂੰ ਇੱਕ ਲੀਟਰ ਪਾਣੀ 'ਚ ਭਿਗੋ ਦਿਓ ਰਾਤ ਨੂੰ। ਦਿਨੇ ਉੱਠ ਕੇ ਪਤੀਲੇ, ਵੱਡੇ ਪਤੀਲੇ 'ਚ ਇੱਕ ਲੀਟਰ ਪਾ ਕੇ ਆਪਣੀ ਉਹ ਦਵਾਈ ਵਾਲਾ ਮਸਾਲਾ ਤੁਹਾਨੂੰ ਰਿੰਨੋ, ਜੋ ਰਿੰਨ ਕੇ ਉਹ ਅੱਧਾ ਲੀਟਰ ਰਹਿ ਜੇ, ਉਹਨੂੰ ਛਾਣ ਕੇ ਤੇ ਆਪਣਾ ਕਿਸੇ ਸ਼ੀਸ਼ੇ ਦੀ ਬੋਤਲ ਜਾਂ ਸ਼ੀਸ਼ੇ ਦੇ ਬਰਤਨ ਜੱਗ 'ਚ ਪਾ ਲਓ। ਹੋਰ ਕਿਸੇ ਚੀਜ਼ ਕੋਈ ਦੇਦਾ ਫਿਰ ਖਰਾਬ ਹੋ ਜਾਂਦੀ। ਸ਼ੀਸ਼ੇ ਦੇ ਬਰਤਨ 'ਚ ਕੋਈ ਚੀਜ਼ ਦਵਾਈ ਖਰਾਬ ਨਹੀਂ ਹੁੰਦੀ ਛੇਤੀ। ਉਹ 'ਚ ਪਾ ਕੇ ਰੱਖੋ ਤੇ ਰੋਜ਼ਾਨਾ ਦੋ ਚਮਚੇ ਸਵੇਰੇ, ਦੋ ਚਮਚੇ ਸ਼ਾਮ ਨੂੰ ਪੀਣ ਲੱਗ ਪਓ। ਮੇਰੇ ਖਿਆਲ ਤਾਂ ਇਸੇ ਨੁਸਖੇ ਨਾਲ ਤੁਹਾਡਾ ਅੰਦਰ ਦੀਆਂ ਰਸੌਲੀਆਂ, ਗਰਮੀ ਸਭ ਕੁਝ ਠੀਕ ਹੋ, ਪਾਣੀ ਦੀ ਸ਼ਿਕਾਇਤ ਠੀਕ ਹੋ ਜਾਏਗੀ। ਜਿਹੜੀ ਮੇਰੇ ਭੈਣਾਂ ਨੂੰ ਜ਼ਿਆਦਾ ਡਿਸਚਾਰਜ ਹੋ ਜਾਂਦਾ ਅੰਦਰੋਂ, ਸਮੈਲ ਆਉਂਦੀ ਪਿਸ਼ਾਬ ਦੇ ਵਿੱਚੋਂ ਜਾਂ ਪਸ ਆਉਂਦੀ ਹੈ, ਸਾਰੀ ਚੀਜ਼ਾਂ ਠੀਕ ਹੋ ਜਾਣਗੀਆਂ। ਜੇ ਕਿ ਮੇਰੀ ਭੈਣ ਨੂੰ ਖਾਰਸ਼ ਰਹਿੰਦੀ ਹੈ ਬਾਥਰੂਮ ਦੀ ਜਗ੍ਹਾ ਤੇ, ਉਹ ਫਟਕੜੀ ਲੈਣ, ਫਟਕੜੀ ਨੂੰ ਪਾਣੀ 'ਚ ਘੋਲ ਕੇ ਉਹਦੇ ਰੋਜ਼ਾਨਾ ਜਿਹੜੇ ਆ ਅੰਦਰ ਵਾਸ਼ ਕਰਨ, ਆਪਣੇ ਪ੍ਰਾਈਵੇਟ ਪ੍ਰਾਈਵੇਟ ਪਾਰਟ ਨੂੰ ਵਾਸ਼ ਕਰਨ ਦਿਹਾੜੀ ਦੋ ਵਾਰੀ, ਸਵੇਰੇ ਔਰ ਸ਼ਾਮ ਦੋ ਟਾਈਮ। ਉਹਨਾਂ ਅੰਦਰ ਬਾਹਰੋਂ ਤੌਰ ਤੇ ਠੀਕ ਹੋਗਾ, ਬਾਕੀ ਇਹ ਦਵਾਈ ਖਾਣ ਅੰਦਰ ਦੀਆਂ ਬਿਮਾਰੀਆਂ ਠੀਕ ਹੋਣਗੀਆਂ। ਹਾਂ, ਜਿਹਨੂੰ ਪੁਰਾਣਾ ਰੋਗ ਹੈ, ਲੰਮੇ ਚਿਰ ਦਾ ਰੋਗ ਹੈ, ਉਹ ਇੱਕ ਵਾਰ ਮੇਰੀ ਫੋਨ ਤੇ ਕਰਕੇ ਸਲਾਹ ਲੈ ਲੈਣ, ਇੱਕ ਵਾਰ ਚੈੱਕਅਪ ਕਰਾ ਲੈਣ, ਤਾਂ ਕਿ ਉਹਨਾਂ ਨੂੰ ਕੋਈ ਕਮੀ ਪੇਸ਼ੀ ਮੈਂ ਦੂਰ ਕਰ ਦਾਂਗਾ। ਇੰਨਾ ਕਹਿੰਦਾ ਸਾਰਾ ਧੰਨਵਾਦ। ਡਾਕਟਰ ਬਲਿੰਦਰ ਸਿੰਘ ਵਾਲੀਆ, ਪੱਟੀ ਸ਼ਹਿਰ।